ਬੜਾ ਸਮਝਾਇਆ ਤੈਨੂੰ, ਸਮਝ ਨਾ ਆਇਆ, ਕਾਤੋਂ ਕਰਦਾ ਏ ਦਿਲਦਾਰੀਆਂ। ਤੇਰੇ ਤੇ ਗਿਲਾ ਏ ਸਾਨੂੰ ਪਾਗਲਾ ਦਿਲਾ ਵੇ, ਕਾਹਨੂੰ ਲਾ ਲੀਆਂ ਤੂੰ ਯਾਰੀਆਂ। ਬੜਾ ਸਮਝਾਇਆ ਤੈਨੂੰ, ਸਮਝ ਨਾ ਆਇਆ, ਕਾਤੋਂ ਕਰਦਾ ਏ ਦਿਲਦਾਰੀਆਂ। ਤੇਰੇ ਤੇ ਗਿਲਾ ਏ ਸਾਨੂੰ ਪਾਗਲਾ ਦਿਲਾ ਵੇ, ਕਾਹਨੂੰ ਲਾ ਲੀਆਂ ਤੂੰ ਯਾਰੀਆਂ, ਲਾ ਲੀਆਂ ਤੂੰ ਯਾਰੀਆਂ, ਲਾ ਲੀਆਂ ਤੂੰ ਯਾਰੀਆਂ। ਆ ਕਿਸ ਮੰਜ਼ਿਲ ਵੱਲ ਜਾਣ ਗਿਆ ਏ, ਫੜ ਲੀਆਂ ਜੋ ਰਾਵਾਂ। ਕਦ ਅੱਕਾਂ ਨੇ ਫੁੱਲ ਦਿੱਤੇ ਨੇ, ਕਦ ਮਲਿਆਂ ਨੇ ਛਾਵਾਂ। ਕਿਸ ਮੰਜ਼ਿਲ ਵੱਲ ਜਾਣ ਗਿਆ ਏ, ਫੜ ਲਈਆਂ ਜੋ ਰਾਵਾਂ। ਕਦ ਅੱਕਾਂ ਨੇ ਫੁੱਲ ਦਿੱਤੇ ਨੇ, ਕਦ ਮਲਿਆਂ ਨੇ ਛਾਵਾਂ। ਹਾੜ ਚ ਹਵਾਵਾਂ ਉੱਤੇ, ਬੱਦਲ ਦੀਆਂ ਛਾਵਾਂ ਉੱਤੇ, ਕਾਹਦੀਆਂ ਨੇ ਦਾਅਵੇਦਾਰੀਆਂ। ਤੇਰੇ ਤੇ ਗਿਲਾ ਏ ਸਾਨੂੰ ਪਾਗਲਾ ਦਿਲਾ ਵੇ, ਕਾਹਨੂੰ ਲਾ ਲੀਆਂ ਤੂੰ ਯਾਰੀਆਂ। ਬੜਾ ਸਮਝਾਇਆ ਤੈਨੂੰ, ਸਮਝ ਨਾ ਆਇਆ, ਕਾਤੋਂ ਕਰਦਾ ਏ ਦਿਲਦਾਰੀਆਂ। ਤੇਰੇ ਤੇ ਗਿਲਾ ਏ ਸਾਨੂੰ ਪਾਗਲਾ ਦਿਲਾ ਵੇ, ਕਾਹਨੂੰ ਲਾ ਲੀਆਂ ਤੂੰ ਯਾਰੀਆਂ, ਲਾ ਲੀਆਂ ਤੂੰ ਯਾਰੀਆਂ, ਲਾ ਲੀਆਂ ਤੂੰ ਯਾਰੀਆਂ, ਲਾ ਲੀਆਂ ਤੂੰ ਯਾਰੀਆਂ, ਲਾ ਲੀਆਂ ਤੂੰ ਯਾਰੀਆਂ।
ਕਿਆ ਬਾਤ ਹੈ Faryaad, ਆਪਣੇ ਨਾਮ ਵਾਂਗੂ ਬਹੁਤ ਹੀ ਸੋਹਣਾ ਗਾਇਆ ਜੀ, ਮੈਨੂੰ ਜੋ ਲੱਗਾ।
Thank you so much ਜੀ, thank thank you so much, thank you ਜੀ,
ਬਾਕੀ ਆਪਾਂ ਪੁੱਛਦੇ ਹਾਂ Judges ਕੋਲੋਂ। ਸੋ ਸਭ ਤੋਂ ਪਹਿਲੇ ਫਿਰੋਜ਼ ਸਰ।
ਬਹੁਤ ਅੱਛਾ, ਬਹੁਤ ਅੱਛਾ।
thank you so much, thank you ਜੀ,
Faryaad ਨਾਮ ਤੇ ਬੜਾ ਹੀ ਅੱਛਾ ਹੈਗਾ, ਪਰ ਤੁਹਾਡਾ ਗਾਣਾ ਬੜਾ ਸੁਰੀਲਾ ਹੈ।
thank you ਜੀ। ਬੜਾ ਸਮਝਾਇਆ ਤੈਨੂੰ, ਸਮਝ ਨਾ ਆਇਆ, ਕਾਤੋਂ ਕਰਦਾ ਏ ਦਿਲਦਾਰੀਆਂ।
ਤੇਰੇ ਤੇ ਗਿਲਾ ਏ ਸਾਨੂੰ ਪਾਗਲਾ ਦਿਲਾਵੇ ਕਾਨੂੰ।
ਜਿਉਂਦੇ ਰਹੋ, ਖੁਸ਼ ਰਹੋ, ਆਬਾਦ ਰਹੋ ਤੇ ਤਰੱਕੀਆਂ ਕਰੋ।
Thank you sir, thank you
Love you.
ਸੋ ਮੰਨਤ ਜੀ, ਤੁਹਾਨੂੰ ਕਿਵੇਂ ਦਾ ਲੱਗਾ?
ਅ, Faryaad ਨੇ ਨਾ ਜਦੋਂ ਤੁਸੀਂ ਸਟਾਰਟ ਕੀਤਾ ਨਾ, ਤੇ ਮੈਨੂੰ ਲੱਗ ਰਿਹਾ ਸੀ ਕਿ ਮੇਬੀ ਸੋ ਸੋ ਪਰਫਾਰਮੈਂਸ ਹੋਏਗੀ, ਹੈ ਨਾ, ਇਹਦੇ ਇਸ ਗਾਣੇ ਦੇ ਵਿੱਚ ਕਿੰਨਾ ਕੁਛ ਮਤਲਬ ਅ, ਕਰ ਪਾਣਗੇ, ਬਟ ਤੁਸੀਂ ਗਾਣੇ ਨੂੰ ਆਪਣਾ ਬਣਾ ਕੇ ਗਾਇਆ, ਪੂਰਾ ਆਪਣਾ ਹੀ ਬਣਾ ਲਿਆ।
ਜੀ। Thank you ma'am,
ਕਿੰਨੀਆਂ ਸਾਰੀਆਂ ਚੀਜ਼ਾਂ ਤੁਸੀਂ ਇੰਪਰੋਵਾਈਜ਼ ਕੀਤੀਆਂ ਨੇ ਔਰ ਐਕੂਰੇਟ ਕੀਤੀਆਂ ਨੇ।
thank you ਜੀ, ਸ਼ੁਕਰੀਆ ਮੈਮ,
ਬਹੁਤ ਸੋਹਣਾ, ਬਹੁਤ ਵਧੀਆ।
Thank you ਜੀ, thank
Sachin sir, ਤੁਹਾਡੀ ਟੀਮ ਤੋਂ ਨੇ Faryaad, ਫਿਰ ਕੀ ਕਹਿਣਾ ਚਾਹੋਗੇ?
ਮੇਰੀ ਟੀਮ ਵਾਲੇ ਚੰਗੇ ਹੀ ਹੁੰਦੇ।
ਵੈਸੇ ਵੀ ਤੁਸੀਂ ਬਹੁਤ ਖੁਸ਼ ਲੱਗ ਰਹੇ ਸੀਗੇ ਜੀ।
ਮੈਂ ਖੁਸ਼ ਹਾਂ ਕਿਉਂਕਿ ਇਹ ਅੱਛਾ ਗਾ ਰਹੇ ਹੈ। ਜੇ ਅੱਛਾ ਨਾ ਗਾਉਂਦੇ ਤਾਂ ਵੀ ਮੈਂ ਖੁਸ਼ ਹੋਣਾ ਸੀ, ਮੈਂ ਇਹਨਾਂ ਨੂੰ ਦੱਸਣਾ ਸੀ ਵੀ ਕਿਵੇਂ ਅੱਛਾ ਗਾਇਆ ਜਾਣਾ।
thank you sir.
ਬਿਲਕੁਲ।
ਸਿਰਫ ਇੱਕੋ ਚੀਜ਼ ਤੇ ਫੋਕਸ ਰੱਖਣਾ ਹੈ, Voice of Punjab season ਪੰਦਰਾਂ ਦੀ ਟਰੋਫੀ ਤੇ, ਰਾਈਟ?
ਠੀਕ ਹੈ ਜੀ, ਹਾਂਜੀ, ਠੀਕ ਹੈ।
ਉਸ ਹਿਸਾਬ ਨਾਲ ਮਿਹਨਤ ਕਰਨੀ ਹੈ ਤੇ ਅੱਗੇ ਛਾ ਜਾਓ ਤੁਸੀਂ। All the best.
Thank you sir, thank you, thank you so much,
ਕਿਆ ਬਾਤ ਹੈ ਜੀ, ਜ਼ੋਰਦਾਰ ਤਾੜੀਆਂ। ਸੋ ਕਮਲ ਜੀ, ਤੁਸੀਂ ਕੀ ਕਹਿਣਾ ਚਾਹੋਗੇ Faryaad ਦੀ ਪਰਫਾਰਮੈਂਸ ਬਾਰੇ?
Faryaad ਕਮਾਲ ਗਾਉਂਦਾ।
thank you sir
ਇਹ ਤਾਂ ਸਚਿਨ ਭਾਈ ਦੇ ਭਾਗ ਖੁੱਲ੍ਹ ਗਏ, ਮੇਰੀ ਟੀਮ 'ਚੋਂ ਇਹਨਾਂ ਦੀ ਟੀਮ 'ਚ ਚਲਾ ਗਿਆ। ਔਰ ਅੱਜ ਸਪੈਸ਼ਲ ਐਪੀਸੋਡ ਇਸ ਕਰਕੇ ਵੀ ਵਧੀਆ ਬਣ ਗਿਆ ਕਿਉਂਕਿ ਸਾਡੇ ਵੱਡੇ ਭਾਜੀ ਫਿਰੋਜ਼ ਖਾਨ ਸਾਹਿਬ ਵੀ ਆਏ ਨੇ। ਇੱਕ ਵਾਰੀ ਉਹਨਾਂ ਲਈ ਜ਼ੋਰਦਾਰ ਤਾੜੀ ਉਹਨਾਂ ਦੇ welcome ਲਈ। ਜਦ ਇੱਕ ਸੁਰੀਲੀ ਇੱਕ ਸੁਰ ਨਾਲ ਬੈਠਾ ਹੋਵੇ ਨਾ, ਫਿਰ ਵੈਸੇ ਹੀ ਹੌਸਲਾ ਵੱਧ ਜਾਂਦਾ। Faryaad ਇੱਕ ਅੱਛਾ ਆਰਟਿਸਟ ਹੈ ਜੀ, ਔਰ ਮੈਨੂੰ ਇਹਦੇ ਵਿੱਚੋਂ ਇੱਕ ਇੱਕ ਸਮਝਦਾਰ ਤੇ ਸੁਲਝਿਆ ਹੋਇਆ ਆਰਟਿਸਟ ਵੀ ਨਜ਼ਰ ਆਉਂਦਾ ਕਿ ਜਿਹਨੂੰ ਪਤਾ ਮੈਂ ਕੀ ਗਾਉਣਾ, ਕਿੰਨੇ ਗਾ ਕੇ ਮੈਂ ਨਿਕਲ ਸਕਦਾ।
ਜੀ,
ਇਹ ਸਮਝਦਾਰੀ ਦਾ ਹੈ ਨਾ।
thank you sir, thank
ਮੈਂ ਤੇ ਕਹਾਂ ਜੀ, ਤੁਹਾਡਾ welcome ਕੀਤਾ ਜਾਂਦਾ ਹੈ ਸੀਜ਼ਨ ਪੰਦਰਾਂ ਦੇ ਵਿੱਚ। Voice of Punjab ਤੁਹਾਡਾ welcome ਕਰਦਾ ਹੈ।
thank you sir, thank you ਜੀ, thank you ਜੀ, thank.
ਜੀ ਆਇਆਂ ਨੂੰ।